ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
9814104404 ਜੀ।
ਠੀਕ ਹੈ ਵੀਰੇ, ਇੱਕ ਨਗ ਹੀ ਹੈ ਜੀ?
ਹਾਂਜੀ, ਇੱਕ ਨਗ ਹੀ ਹੈ ਜੀ।
ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਪਿਓਰ ਬਾਈ ਸੂੰਦੀ ਆ, ਮੈਂ ਕਹਿਣ ਨੂੰ ਦੂਜਾ ਕਹੀ ਅੱਗੇ, ਪਰ ਨਹੀਂ, ਤੀਜਾ ਸੂਆ ਸੂੰਦੀ ਆ।
ਠੀਕ ਹੈ ਜੀ, ਸਮਾਂ ਕਿੰਨਾ ਲਊਗੀ ਜੀ?
ਸਮਾਂ ਲੈ ਜਾਊਗੀ ਹਜੇ ਬਾਈ 4 ਲੈ ਜੇ, 5 ਲੈ ਜੇ, ਬਾਕੀ ਪਸ਼ੂ ਦਾ ਪਤਾ ਨਹੀਂ, 2 3 ਇੱਧਰ ਉੱਧਰ ਹੋ ਵੀ ਜਾਂਦੇ ਆ।
ਸਹੀ ਗੱਲ। ਕਿੰਨਾ ਕੁ ਪਾਜੂ ਵੀਰੇ
ਦੁੱਧ? ਬਾਈ 15-16 ਕਿਲੋ ਤਾਂ ਪੋਲੇ ਹੱਥ ਨਾਲ ਪਾਊਗੀ, ਬਾਕੀ ਦੁੱਧ ਹੁੰਦਾ ਆਪਦੀ ਸੇਵਾ ਦਾ ਬਾਈ, ਆਪਣੇ ਤਾਂ ਨਗ ਗਾਂ ਤੋਂ ਖਰੀਦਦੇ ਹੁੰਦੇ ਆਗੇ।
ਠੀਕ ਹੈ ਜੀ।
ਤੇ ਪਰ ਦੁੱਧ ਪਾ ਦੂਗੀ ਜਿਵੇਂ ਲੇਵਾ ਭਾਂਡਾ ਵੈੜ ਦਾ। ਪਰ ਵੈੜ ਬਾਈ ਠੰਡੀ ਇੰਨੀ ਆ, ਜਿਵੇਂ ਮਰਜੀ ਬੈਠਾ ਰਹਿ, ਭਲਾ ਲੱਤਾਂ ਨੂੰ ਫੜੀ ਜਾ, ਭਲਾ ਥਣਾਂ ਨੂੰ ਫੜੀ ਜਾ, ਐ ਨੀ ਵੀ ਲੱਤ ਛੱਡ ਚੱਕ ਜੂਗੀ।
ਠੀਕ ਹੈ ਵੀਰੇ, ਜਿਵੇਂ ਮਰਜ਼ੀ।
ਤੇ ਜਿਵੇਂ ਬਾਈ ਸਿੰਗ ਆ, ਇਹਦੇ ਸਿੰਗਾਂ ਦੀ ਝੁੰਗੀ ਆ, ਕਹਿੰਦੇ ਹੁੰਦੇ ਵੀ ਇਹ ਕਰਮਾਂ ਵਾਲੀ ਹੁੰਦੀ ਆ, ਪਰ ਐ ਨਹੀਂ ਬਾਈ, ਭਲਾਂ ਦੀ ਲੈ ਝੂਟੀ ਚੱਲ, ਇਹਨੇ ਕਰਮ ਵਾਲੀ ਕੁਛ ਨਹੀਂ ਕਹਿੰਦੇ, ਤਾਂ ਐਵੇਂ ਠੀਕ ਆ, ਇੱਕ ਹਊਆ ਬਣਿਆ ਹੋਇਆ ਸਿੰਗਾਂ ਦਾ।
ਠੀਕ ਹੈ। ਹਾਂ, ਕਰਮ ਵਾਲੀ ਹੁੰਦੀ ਹੈ। ਮਾਰਦੀ ਮੂਰਦੀ ਤਾਂ ਨਹੀਂ? ਲੈ ਝੂਟੀ ਚੱਲ, ਉਹ ਤਾਂ ਗਾਲਾ ਪੱਟੀ ਖੜੀ ਹੈ।
ਪਰ ਜਿਹੜਾ ਜਾਨਵਰ ਮਾਰਦਾ ਹੀ ਨਹੀਂਗਾ, ਉਹਦਾ ਤਾਂ ਕੋਈ ਡਰ ਵੀ ਨਹੀਂ, ਤੇ ਜੇ ਮਾਰਨਾ ਤਾਂ ਤੁਹਾਨੂੰ ਪਤਾ ਘੋਨੀ ਨੇ ਵੀ ਚਲਾ ਕੇ ਮਾਰਨਾ ਗਾ।
ਸਹੀ ਗੱਲ। ਉਹਦਾ ਕੋਈ ਡਰ, ਇਹ ਤਾਂ ਕੋਨੀ ਨੇ ਵੀ ਮਾਰਨਾ ਚਲਾ ਕੇ।
ਇਹ ਤਾਂ ਕਰਮ ਵਾਲੀ ਬਾਹਲੀ ਭਗਤ ਨਹੀਂ ਯਾਰ, ਮੈਂ ਕਿਤੇ ਲਈ ਨਹੀਂ ਬਾਈ ਵੈੜ, ਪਹਿਲੀ ਵਾਰੀ ਸਿੰਗਾਂ ਵਾਲੀ ਵੈੜ ਲਈ ਆ, ਪਰ ਲਈ ਤਾਂ ਵੀ ਠੰਡੀ ਕਰਕੇ।
ਠੀਕ ਹੈ, ਠੰਡੀ ਕਰਕੇ।
ਹਾਂ, ਕੁਛ ਵੀ ਨਹੀਂ ਕਹਿੰਦੀ ਵਿਚਾਰੀ, ਐ ਹਾਂ ਗਾਲਾ ਪੱਟੀ ਬੈਠੀ ਆ, ਮਾਰਦੀ ਮੂਰਦੀ ਤਾਂ ਹੈ ਨੀ ਗੀ,
ਠੀਕ ਹੈ ਵੀਰੇ, ਜਿਵੇਂ ਮਰਜ਼ੀ ਕੋਈ ਝੂਟੀ ਜਾਵੇ ਤਾਂ ਵਿਚਾਰੀ ਕਰਮ ਵਾਲੀ ਗਾਲਾ ਪੱਟੀ ਖੜੀ ਹੈ। ਸਹੀ ਗੱਲ, ਤੋੜ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ, ਕਹਿਣ ਨੂੰ ਚਾਹੇ ਦੂਜਾ ਕਹਿ ਦੋ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਠੰਡੀ ਕਰਮ ਵਾਲੀ ਇੰਨੀ ਆ, ਤੁਹਾਡੇ ਸਾਹਮਣੇ ਦਿਖਾ ਹੀ ਦਿੱਤੀ ਆ। ਭਲਾ ਸਿੰਗਾਂ ਨੂੰ ਝੂਟੀ ਜਾਵੇ, ਉਹ ਤਾਂ ਕਰਮ ਵਾਲੀ ਗਾਲਾ ਪੱਟੀ ਬੈਠੀ ਆ, ਕਹਿੰਦੀ ਝੂਟੀ ਚੱਲੋ।
ਕੁਛ ਵੀ ਨਹੀਂ ਕਹਿੰਦੀ ਬਈ।
ਵਜਨ ਵਜੂਦ ਵੀ ਚੰਗਾ, ਤਿਆਰੀ ਸੋਹਣੀ ਕਰਦੀ ਆਉਂਦੀ ਆ। 15 ਕਿਲੋ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਦਾ ਦਿੱਤਾ ਵਾ, ਦਿੱਤਾ ਹੋਊਗਾ ਵੀਰੇ।
ਹਟ ਜਾ ਓਏ।
ਤਿਆਰੀ ਚੰਗੀ ਆ, ਵਜਨ ਚੰਗਾ। ਬਾਕੀ ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ, ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ। ਬਾਕੀ ਚਾਰ ਹੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨੀ। ਥਣਾਂ ਦੀ ਵੀਰੇ ਡਨ ਆ ਜਮਾ ਜੀ।
ਹਾਂਜੀ ਹਾਂਜੀ ਹਾਂਜੀ, ਥਣਾਂ ਦੀ ਓਕੇ ਹੋਊਗੀ ਬਈ, ਜਿੱਥੇ ਮਰਜੀ ਮੰਗਾ ਲੇ, ਭਲਾ ਆਨਲਾਈਨ ਮੰਗਾ ਲੇ ਕੋਈ।
ਠੀਕ ਆ, ਮੋੜ ਲਿਆਓ ਜੀ।
ਆਹ ਵੇਖ ਲਓ, ਸੀਲ ਸਾਊ ਤਾਂ ਬਈ ਇੰਨੀ ਆਂਗੀ, ਭਲਾ ਹੁਣ ਸੜਕ ਤੇ ਖੜੇ ਆਂਗੇ, ਇੱਥੇ ਹੀ ਬਹਿ ਕੇ ਭਲਾ ਦੀ ਉਹਦੇ ਕਹਿਣੂ ਜੇ ਸੂਈ ਹੁੰਦੀ ਆਪਾਂ ਧਾਰਾਂ ਹੀ ਮਾਰ ਦਿੰਦੇ।
ਠੀਕ ਹੈ ਵੀਰੇ, ਲਓ ਜੀ। ਹਾਂਜੀ, ਪਾਸ ਕਰ ਲਓ ਜੀ। ਠੀਕ ਹੈ ਵੀਰੇ, ਇਹ ਵੀ ਗੱਲ ਹੈਗੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ, ਤੁਹਾਡੀ ਇੱਛਾ। ਚੰਗੀ ਆ ਵੈੜ ਵੀਰੇ, ਵਜਨ ਵਜੂਦ ਵਾਲੀ ਆ ਜੀ। ਬਾਕੀ ਥਣ ਪੂਰਾ ਮੋਟਾ, ਠੰਡੀ ਸੀਲ ਦੀ ਥਣਾਂ ਦੀ ਇੰਨੀ ਗਾਰੰਟੀ ਆ, ਬਾਈ ਕਹਿੰਦਾ ਚਾਹੇ ਕੋਈ ਆਨਲਾਈਨ ਮੰਗਾ ਲੇ।
ਠੰਡੀ ਤਾਂ ਬਾਹਲੀ ਆ ਬਈ।
ਬਾਕੀ ਚਮਕ ਦਮਕ ਵਾਲੀ ਆ ਜੀ। ਦਿਨ ਜਿਹੜੇ ਹੁੰਦੇ ਆ 2-4 ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਹੁੰਦੇ ਆ, ਹਜੇ ਲੈ ਜੂਗੀ 5-4 ਦਿਨ।
ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ।
ਡਿਮਾਂਡ ਤਾਂ ਬਈ ਹੁਣ ਭਲਾਂ ਦੀ ਇਹੋ ਜਿਹੀਆਂ ਵਹਿੜਾਂ 55 ਕਰ ਲਗੇ, 60 ਕਰ ਲਗੇ, ਲੈਣੀ ਆ ਬਈ 53,000 ਦੀ ਵਹਿੜ ਦੇ ਦਾਂਗੇ, ਪਰ ਇਹੋ ਜਿਹੀ ਵਹਿੜ ਇਹੋ ਜਿਹੀ ਦੇਣੀ ਨਹੀਂ ਕਿਸੇ ਨੇ 53,000 ਚ।
ਜਿਹੜੇ ਲੈਣੇ ਆ ਉਹੀ ਦੱਸੇ। ਨਹੀਂ ਦੇਣੀ ਵੀਰੇ, ਸਹੀ ਗੱਲ ਆ ਜੀ। ਲੈ ਚੱਲੀ ਵੀਰੇ, 53,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਇਹੋ ਜਿਹੀ ਵੈੜ ਦੇਣੀ ਨਹੀਂ, ਵਾਕਈ ਨਹੀਂ ਦੇਣੀ 53,000 ਦੀ।
ਹਾਂਜੀ ਹਾਂਜੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।